ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ। ਸੋ ਕਿਸਾਨ ਵੀਰੋ, ਅੱਜ ਆਪਾਂ 11 ਮਾਰਚ ਨੂੰ ਵੀਡੀਓ ਕਵਰ ਕਰ ਰਹੇ ਹਾਂ। ਜਿਹੜੀ ਬੱਸੀ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਕੌਫੀ ਜਰਸੀ ਆ ਗਈ ਇਹ, ਤੇ ਬੱਸੀ ਨੂੰ ਇਹਨੇ ਜਨਮ ਦਿੱਤਾ। ਤੁਸੀਂ ਦੇਖ ਸਕਦੇ ਹੋ, ਬੱਸੀ ਨੂੰ ਜਨਮ ਦਿੱਤਾ, ਕੌਫੀ ਜਰਸੀ ਦੇ ਵਿੱਚ ਆ ਗਈ। ਹਾਈਟ ਲੈਂਥ ਫੁੱਲ ਆ, ਥਣ ਕੱਲਾ ਕੱਲਾ ਨਿਖੜਵਾਂਗਾ। ਵੀਡੀਓ ਦੇ ਐਂਡ ਤੱਕ ਬਣੇ ਰਹੋ। ਅੱਜ ਆਪਾਂ 11 ਮਾਰਚ ਨੂੰ ਵੀਡੀਓ ਕਵਰ ਕਰ ਰਹੇ ਹਾਂ ਆਪਣੇ ਫਾਰਮ ਤੋਂ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. ਜੇਰ ਇਹਦੀ ਪੈ ਚੁੱਕੀ ਹੈ, ਤੁਸੀਂ ਦੇਖ ਸਕਦੇ ਹੋ, ਜੇਰ ਪ੍ਰੋਪਰ ਪੈ ਚੁੱਕੀ ਆ। ਦੋ ਬੱਚੀਆਂ ਆਪਣੇ ਕੋਲ ਤਾਜ਼ੀਆਂ ਸੂਈਆਂ ਨੇ ਤੇ ਇੱਕ ਇਹਦੇ ਨਾਲ ਦਿਖਾਵਾਂਗੇ ਕੌਫੀ ਜਰਸੀ ਗੱਭਣ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ। ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਪਸ਼ੂ ਖਰੀਦ ਸਕਦੇ ਹੋ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. Mobile number 94782 63916, 98784 48264। ਸੋ ਆਜੋ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਸਟਾਰਟ ਕਰਦੇ ਹਾਂ ਆਪਾਂ। ਜਿਹੜੀ ਸੁਬਾਹ ਸੂਈ ਹੈ ਇਹ ਬੱਚੀ, ਕੌਫੀ ਜਰਸੀ ਆ ਗਈ। ਤੋਰ ਕੇ ਦਿਖਾ ਦੇ ਪਹਿਲਾਂ ਪੁੱਤ। ਹਾਈਟ ਲੈਂਥ ਚੈੱਕ ਕਰਿਓ ਬੱਸੀ ਦੀ, ਫੁੱਲ ਬਰੀਕੀਆਂ ਦੇ ਵਿੱਚ ਬੱਸੀ ਆ। ਕੱਲਾ ਕੱਲਾ ਨਿਖੜਵਾਂ ਥਣ ਲੱਗਿਆ, ਕੰਪੈਕਟ ਆਰਡਰ ਆ ਪੂਰਾ, ਤੁਸੀਂ ਦੇਖ ਸਕਦੇ ਹੋ। ਪੂਰੀ ਬੰਦ ਲੇਵੇ ਦੀ ਆ। ਪਹਿਲੇ ਸੂਏ ਦੀ ਜਿਹੜੀ ਮਿਲਕ ਕਪੈਸਿਟੀ ਆ, ਉਹ 24-25 ਕਿਲੋ ਦੀ ਦੱਸਿਆ ਮਾਲਕਾਂ ਨੇ। ਦੁੱਧ ਤੁਹਾਡੀ ਸੇਵਾ ਦਾ ਗਾ, ਤੁਸੀਂ ਆਪਣੀ ਸਮਝ ਨਾਲ ਪਸ਼ੂ ਖਰੀਦਣਾਗਾ, ਕਿਉਂਕਿ ਜੇਰ ਇਹਦੀ ਪ੍ਰੋਪਰ ਪੈ ਚੁੱਕੀ ਆ। ਹਾਈਟ ਲੈਂਥ ਫੁੱਲ ਆ ਬੱਸੀ, ਤੁਸੀਂ ਦੇਖ ਸਕਦੇ ਹੋ। ਘੁਮਾ ਲਾ ਪੁੱਤ ਇੱਕ ਵਾਰੀ ਇੱਧਰ ਨੂੰ, ਫੇਰ ਉਧਰ ਨੂੰ ਤੋਰ ਦੇ। ਬੱਸੀ ਦੇ ਬੋਦੇ ਵਾਲੀ ਆ, ਚੰਗੀ ਬਰੀਡ ਵਾਲੀ ਆ, ਛੋਟਾ ਕੰਨ, ਮੱਥੇ ਟੋਆ। ਲੈ ਚੱਲ ਅੰਦਰ, ਲੈ ਚੱਲ, ਐ ਘੁਮਾ ਕੇ ਲੈ ਚੱਲ ਅੰਦਰ। ਮਗਰ ਵੀ ਬੱਚੀ ਨੂੰ ਜਨਮ। ਅੱਗੇ ਪਿੱਛੇ ਦਾ ਹਵਾਨਾ ਕਿਸਾਨ ਵੀਰੋ ਨੋਟ ਕਰਿਓ, ਅੱਗੇ ਪਿੱਛੇ ਦਾ ਹਵਾਨਾ ਇਹਦਾ ਦੇਖ ਸਕਦੇ ਹੋ। ਹਵਾਨੇ ਤੇ ਨਾੜਾਂ ਦੂਰੋਂ ਦਿਖਾਈ ਦਿੰਦੀਆਂ ਨੇ, ਇਹ ਦੁੱਧ ਵਾਲੇ ਪਸ਼ੂ ਦੀਆਂ ਨਿਸ਼ਾਨੀਆਂ ਹੁੰਦੀਆਂ ਨੇ, ਦੇਖ ਸਕਦੇ ਹੋ। ਕੱਲਾ ਕੱਲਾ ਨਿਖੜਵਾਂ ਥਣ ਲੱਗਿਆ ਹੋਇਆ, ਦੇਖ ਸਕਦੇ ਹੋ। ਕੋਈ ਖੋਟ ਸਾਂਗ ਨਹੀਂ, ਕੱਲਾ ਕੱਲਾ ਨਿਖੜਵਾਂ ਥਣ ਆ। ਬਾਕੀ ਮੇਨ ਗੱਲ ਜੇਰ ਦੀ ਆ, ਜੇਰ ਇਹਦੀ ਪ੍ਰੋਪਰ ਆਪਣੇ ਘਰੇ ਪਈ ਆ, ਦੇਖ ਸਕਦੇ ਹੋ। ਅੱਗੇ ਪਿੱਛੇ ਦਾ ਹਵਾਨਾ ਤੁਸੀਂ ਦੇਖ ਸਕਦੇ ਹੋ, ਖੁੱਚਾਂ ਤੋਂ ਕਿੰਨਾ ਹਵਾਨਾ ਪਿੱਛੇ ਤੁਰਿਆ ਫਿਰਦਾ ਹੈਗਾ, ਦੇਖ ਸਕਦੇ ਹੋ। ਅੱਗੇ ਪਿੱਛੇ ਦਾ ਹਵਾਨਾ, ਦੂਸਰੀ ਸਾਈਡ ਤੋਂ ਥਣ ਲੇਵਾ ਚੈੱਕ ਕਰਾਣਾ। ਕੱਲਾ ਕੱਲਾ ਨਿਖੜਵਾਂ ਥਣ ਆ, ਹੱਥੀ ਚਵਾਈ ਵਾਲਾ ਸੋਹਣਾ ਥਣ ਲੱਗਿਆ ਹੋਇਆ ਹੈਗਾ। ਜਰਸੀ ਦੇ ਵਿੱਚ ਆ ਗਈ, ਕੌਫੀ ਜਰਸੀ, ਮਗਰ ਵੀ ਬੱਚੀ ਆ। ਬਹੁਤ ਵੀਰਾਂ ਦੀ ਡਿਮਾਂਡ ਹੁੰਦੀ ਆ, ਆਪਾਂ ਬੱਚੀ ਵਾਲੀ ਗਾਂ ਲੈਣੀ ਆ, ਤਾਂ ਉਹਨਾਂ ਵੀਰਾਂ ਲਈ ਸੁਨਹਿਰੀ ਮੌਕਾ ਹੈਗਾ। ਦੋ ਨਗ ਤਿਆਰ ਹੋ ਜਾਣਗੇ ਚੰਗੇ ਹਾਈਟ ਲੈਂਥ ਲਈ ਬੱਚੀਆਂ ਨੇ। ਦੇਖ ਸਕਦੇ ਹੋ ਪਿੱਛੇ ਬੱਸੀ ਬਹੁਤ ਚੰਗੀ ਆ, ਨਾੜੂਆ ਨਾਲ ਆ ਬੱਸੀ ਦਾ। ਕਾਲੇ ਰੰਗ ਦੇ ਵਿੱਚ ਜਰਸੀ ਬੱਸੀ ਆ ਗਈ ਮਗਰ, ਦੇਖ ਸਕਦੇ ਹੋ। ਸੋ ਇਹ ਆ ਗਈ ਸੀ 1 ਨੰਬਰ ਤੇ ਬੱਚੀ, ਕੌਫੀ ਕਲਰ ਦੇ ਵਿੱਚ ਜਰਸੀ। ਅੱਗੇ 2 ਨੰਬਰ ਤੇ ਤੋਰ ਦੇ ਬੱਸੀ ਪੁੱਤ ਬਾਹਰ, ਇਹਦੀ ਫੇਸ ਕੁਆਲਿਟੀ ਚੈੱਕ ਕਰਾ ਦੇ ਪਹਿਲਾਂ। ਹਵਾਨੇ ਤੇ ਨਾੜਾਂ ਇਹਦੇ ਵੀ ਚੈੱਕ ਕਰ ਲਿਓ, ਇਹ ਬਰੀਡ ਵਾਲੇ ਪਸ਼ੂ ਦੀਆਂ ਨਿਸ਼ਾਨੀਆਂ ਹੁੰਦੀਆਂ। ਕੱਲਾ ਕੱਲਾ ਨਿਖੜਵਾਂ ਥਣ ਆ, 2 ਨੰਬਰ ਤੇ ਆ ਗਈ ਇਹ, ਫੇਸ ਕੁਆਲਿਟੀ ਚੈੱਕ ਕਰਾ ਦੇ। ਇਹ ਕਾਲੀ ਜਰਸੀ ਆ ਗਈ, ਤੁਸੀਂ ਦੇਖ ਸਕਦੇ ਹੋ।
ਸੋ ਤੁਰਦੀ ਦਾ ਹਵਾਨਾ ਜੱਜ ਕਰਿਓ, ਹਫਤਾ ਸੂਣ ਨੂੰ ਲਊਗੀ। ਜਿਹੜੇ ਮੇਰੇ ਵੀਰ ਨੇ ਕਿਸੇ ਨੇ ਜੋੜਾ ਲੈਣਾ ਹੋਇਆ, ਫੁੱਲ ਮਾਣ ਤਾਣ ਕੀਤਾ ਜਾਊਗਾ। ਤੁਸੀਂ ਦੇਖ ਸਕਦੇ ਹੋ, ਬਲੈਕ ਕਲਰ ਦੇ ਵਿੱਚ ਜਰਸੀ ਆ ਗਈ, ਕੰਪੈਕਟ ਆਰਡਰ ਬਣਾਊ ਪੂਰਾ। ਕਮਾਲ ਕਮਾਲ ਆ ਮੇਰੇ। ਫੇਸ ਕੁਆਲਿਟੀ ਚੈੱਕ ਕਰਿਓ, ਬੋਦੇ ਵਾਲੀ ਬੱਚੀ ਆ ਵੀ, ਬਰੀਡ ਵਾਲੀ ਆ। ਬੱਚੀਆਂ ਦੋਨੇ ਹੀ ਬਰੀਕੀਆਂ ਦੇ ਵਿੱਚ ਆ। ਇਹਦਾ ਵੀ ਦੁੱਧ 23-24 ਕਿਲੋ ਦੱਸਿਆ ਮਾਲਕਾਂ ਨੇ। ਇਹ ਹਫਤਾ ਸੂਣ ਨੂੰ ਲੈਂਦੀ ਆ। ਕੱਲਾ ਕੱਲਾ ਨਿਖੜਵਾ ਥਣ ਆ। ਇਹ ਬਲੈਕ ਕਲਰ ਦੇ ਵਿੱਚ ਜਰਸੀ ਆ ਗਈ। ਹਵਾਨੇ ਤੇ ਨਾੜਾਂ ਇਹਦੇ ਵੀ ਚੰਗੀਆਂ ਦਿਖਾਈ ਦਿੰਦੀਆਂ। ਦੂਸਰੀ ਸਾਈਡ ਤੋਂ ਚੈੱਕ ਕਰਾਉਂਦੇ ਆ। ਕੱਲਾ ਕੱਲਾ ਨਿਖੜਵਾ ਥਣ, ਹੱਥੀ ਚਵਾਈ ਵਾਲਾ ਸੋਹਣਾ ਥਣ ਆ। ਗਰਮੀ ਦੇ ਵਿੱਚ ਚੱਲਣ ਵਾਲੀਆਂ ਚੀਜ਼ਾਂ ਨੇ ਇਹ ਦੋਨੇ। ਗਰਮੀ ਦੇ ਵਿੱਚ ਵਧੀਆ ਦੁੱਧ ਪਾਉਣਗੀਆਂ ਕਿ ਚੰਗੀ ਜਾਤ ਆ ਤੇ ਚੰਗੀ ਬਰੀਡ ਆ। ਜਰਸੀ ਦਾ ਦੁੱਧ ਵੀ ਵੈਸੇ ਜਿਹੜਾ ਹੁੰਦਾਗਾ, ਉਹ ਫੈਂਟ ਵਾਲਾ ਦੁੱਧ ਹੁੰਦਾਗਾ। ਬਾਕੀ ਮੇਨ ਗੱਲ ਆ ਦੇਖੋ ਤੁਸੀਂ, ਛੋਟਾ ਕੰਨ, ਮੱਥੇ ਟੋਆ, ਬੋਦੇ ਵਾਲੀ ਬੱਚੀ ਇਹ ਵੀ। ਬੱਸੀਆਂ ਅੰਗ ਦੇ ਵਿੱਚ ਨੇ ਦੋਨੇ। ਨਵਾਂ ਹਾਣਾ। ਇੱਧਰ ਨੂੰ ਹੱਕ ਦੇ ਪੁੱਤ, ਇੱਧਰ ਨੂੰ, ਉਧਰ ਇੱਧਰ ਨੂੰ ਹੱਕ ਦੇ। ਹਾਈਟ ਲੈਂਥ ਚੈੱਕ ਕਰਿਓ ਬੱਸੀਆਂ ਦੀ, ਫੁੱਲ ਹਾਈਟ ਫੁੱਲ ਲੈਂਥ ਆ। ਚੰਗਾ ਦੁੱਧ ਪਾਇਆ ਹੋਇਆ ਇਹਦਾ ਬੱਸੀ ਦਾ ਵੀ ਦੱਸਿਆ ਤੁਹਾਨੂੰ, 23-24 ਕਿਲੋ ਦਾ ਰਿਕਾਰਡ ਆ। ਬਾਕੀ ਇਹ ਬੱਸੀ ਵੀ ਗਰਮੀਆਂ ਦੇ ਵਿੱਚ, ਦੋਨੇ ਗਰਮੀਆਂ ਦੇ ਤੋਹਫੇ ਨੇ ਇਹ, ਗਰਮੀਆਂ 'ਚ ਚੱਲਣ ਵਾਲੀਆਂ ਨੇ। ਗਰਮੀ ਬਹੁਤ ਘੱਟ ਮਨਾਉਂਦੀਆਂ ਨੇ ਜਰਸੀ। ਤੇ ਅੱਗੇ ਜਰਸੀ ਕ੍ਰਾਸ ਆ, ਇਹਦੇ ਮਗਰ ਵੀ ਬੱਸੀ ਆ ਤੇ ਇਹਦੀ ਜੇਰ ਵੀ ਆਹ ਪਈ ਆ, ਜੇਰ ਇਹਦੀ ਵੀ ਆਹ ਪਈ ਆ। ਸੁਬਾਹ ਇਹ ਸੂਈ ਆ। ਇਹਨੂੰ ਵੀ ਤੋਰ ਦੇ ਬਾਹਰ ਪੁੱਤ। ਮਗਰ ਇਹਦੇ ਵੀ ਬੱਚੀ ਆ ਗਈ, ਜਰਸੀ ਕ੍ਰਾਸ ਆ ਗਈ। ਜਰਸੀ ਕ੍ਰਾਸ ਹੀ ਆਪ ਆ, ਪਹਿਲਣ ਬੱਸੀ ਆ, ਚਾਰ ਦੰਦ ਮੂੰਹੋਂ ਆ। ਥਣ ਸੋਹਣਾ ਹੱਥੀ ਚਵਾਈ ਵਾਲਾ ਲੱਗਿਆ, ਦੇ ਸਕਦੇ ਹੋ। ਇਹ 3 ਨੰਬਰ ਤੇ ਆ ਗਈ। ਕਮਾਲ। ਦੇ ਸਕਦੇ ਹੋ, ਜਰਸੀ ਕ੍ਰਾਸ ਦੇ ਵਿੱਚ ਆ ਗਈ ਬੱਸੀ, ਸੋਹਣਾ ਥਣ ਲੱਗਿਆ ਹੋਇਆ। ਉਧਰ ਨੂੰ ਤੋਰ ਦੀ ਪੌੜੀ ਬਣੀ। ਇਹ 3 ਨੰਬਰ ਤੇ ਪਹਿਲਣ ਬੱਸੀ ਆ ਗਈ। ਲੈ ਚੱਲ ਅੰਦਰ ਲੈ ਚਲੋ। ਮਗਰ ਇਹਦੇ ਵੀ ਬੱਸੀ ਹੈ ਜੀ। ਸੋ ਤਿੰਨ ਨਗ ਆਪਾਂ ਦਿਖਾ ਚੁੱਕੇ ਹਾਂ ਤੁਹਾਨੂੰ। ਇੱਕ ਗੱਭਣ ਜਰਸੀ ਦਿਖਾ ਚੁੱਕੇ ਹਾਂ ਕਾਲੇ ਰੰਗ 'ਚ ਤੇ ਇੱਕ ਦਿਖਾ ਚੁੱਕੇ ਹਾਂ ਆਪਾਂ ਤੁਹਾਨੂੰ ਸੂਈ ਵੀ ਜਰਸੀ ਕੌਫੀ ਕਲਰ 'ਚ। ਜੇਰ ਇਹਦੀ ਆਹ ਪਈ ਹੈ, ਦੇ ਸਕਦੇ ਹੋ ਜਿਹੜੀ ਸੂਈ ਵੀ ਬੱਸੀ ਆ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।